ਨਿੱਕੇ ਹੁੰਦੇ ਜਦੋਂ ਕਲਾਸ ਵਿੱਚ ਵੜਨਾ ਹੁੰਦਾ ਸੀ ਨਾ, ਉਦੋਂ ਏਦਾਂ ਪੁੱਛ ਕੇ ਕਹਿੰਦੇ ਹੁੰਦੇ ਸੀ, ਅਹ, ਮਾਸਟਰ ਜੀ ਮੇ ਆਈ ਕਮਿੰਗ। ਪਰ ਇਸ ਵੇਲੇ ਉਹੀ ਸਾਡੇ ਅਧਿਆਪਕ ਜਿਹੜੇ ਆ ਧਰਨੇ ਦੇ ਉੱਤੇ ਬੈਠੇ ਆ। ਉੱਤੇ ਲਿਖਿਆ ਆ, ਵੀਹ ਸਾਲ ਦੀ ਸਰਵਿਸ ਪੂਰੀ ਹੋਣ ਦੇ ਬਾਵਜੂਦ ਕੰਪਿਊਟਰ ਅਧਿਆਪਕਾਂ ਨੂੰ ਬਾਕੀ ਮੁਲਾਜ਼ਮਾਂ ਵਾਂਗ ਬਣਦੇ ਲਾਭ ਕਿਉਂ ਨਹੀਂ? ਇਹ ਆਪਣੇ ਹੈਗੇ ਆ ਕੰਪਿਊਟਰ ਵਾਲੇ ਤੇ ਜਿਹੜੇ ਧਰਨੇ ਦੇ ਉੱਤੇ ਬੈਠੇ ਆ ਭਾਈ ਇੱਥੇ ਤਰਨਤਾਰਨ ਵਿੱਚ ਵੋਟਾਂ ਤੇ ਇਹ ਵੀ ਆਪਣਾ ਜਿਹੜਾ ਆ ਹੱਕ ਮੰਗਣ ਲਈ ਵੀ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਰੇ ਲੀਡਰ ਜਿਹੜੇ ਆ ਸਰਕਾਰ ਵਾਲੇ ਉਹ ਇਸ ਵੇਲੇ ਇਹਨਾਂ ਸੜਕਾਂ ਉੱਤੇ ਤੁਰੇ ਫਿਰਦੇ ਆ, ਸ਼ਾਇਦ ਕਿਸੇ ਨ- ਜਿਹੜੇ ਲੀਡਰ ਦੀ ਨਿਗਾਹ ਸਾਡੇ ਉੱਤੇ ਸਵੱਲੀ ਹੋ ਜਾਵੇ ਤੇ ਤਾਂ ਕਰਕੇ ਇੱਧਰ ਬੈਠੇ ਆ ਜੀ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਭੈਣ, ਅਹ, ਕੀ ਚੱਕਰ ਕੀ ਆ, ਮਾੜਾ ਪਹਿਲਾਂ ਸਮਝਾ ਦਿਓ।
ਸਰ, ਅਸੀਂ ਪੰਜਾਬ ਸਰਕਾਰ ਦੇ ਅੰਡਰ ਕੰਮ ਕਰ ਰਹੇ ਕੰਪਿਊਟਰ ਟੀਚਰ ਹਾਂ। ਕੰਪਿਊਟਰ ਦੀ ਸਿੱਖਿਆ ਜਿਹੜੀ ਅਸੀਂ ਵੀਹ ਸਾਲਾਂ ਤੋਂ ਦੇ ਰਹੇ ਹਾਂ ਬੱਚਿਆਂ ਨੂੰ, ਔਰ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਧਰਨਾ ਸਾਡਾ ਲੱਗਿਆ ਹੋਇਆ, ਅੱਜ ਅੱਠਵਾਂ ਦਿਨ ਹੈਗਾ ਸਾਡੇ ਧਰਨੇ ਦਾ। ਸਾਡੀ ਸਰਕਾਰ ਦੇ ਅ, ਵੱਲ ਇਹੀ ਗੁਜ਼ਾਰਿਸ਼ ਹੈ, ਬੇਨਤੀ ਕਰ ਕਹਿ ਲਓ, ਕਿਉਂਕਿ ਸਰਕਾਰ ਤਾਂ ਸੁੱਤੀ ਪਈ ਹੈ, ਵੀਹ ਸਾਲਾਂ ਤੋਂ ਸਰਕਾਰ ਸੁੱਤੀ ਪਈ ਹੈ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹਨਾਂ ਨੂੰ ਇਹਨਾਂ ਦੀ ਜਿਹੜੀਆਂ ਮੰਗਾਂ, ਜਿਹੜੀਆਂ ਜਾਇਜ਼ ਮੰਗਾਂ, ਜਿਹੜੀਆਂ ਸਰਕਾਰ ਦੁਆਰਾ ਹੀ ਲਿਖਤੀ ਤੌਰ ਤੇ ਸਾਨੂੰ ਦਿੱਤੀਆਂ ਗਈਆਂ ਸੀ, ਸਾਡੇ ਆਰਡਰਾਂ ਵਿੱਚ ਸਾਨੂੰ ਦੱ- ਦੱਸਿਆ ਗਿਆ ਸੀ, ਕਿਹਾ ਗਿਆ ਸੀ ਕਿ ਇਨ- ਇਹ ਜਿਹੜੇ ਆ ਬਾਕੀ ਟੀਚਰਾਂ ਵਾਂਗ ਹੀ ਸਰਕਾਰੀ ਅਧਿਆਪਕ ਨੇ, ਇਹਨਾਂ ਉੱਪਰ ਵੀ ਬਾਕੀ ਟੀਚਰਾਂ ਵਾਂਗ ਸੀਐਸਆਰ ਜਿਹੜੇ ਅ, ਨਿਯਮ ਨੇ ਉਹ ਲਾਗੂ ਹੋਣਗੇ। ਪਰ ਵੀਹ ਸਾਲ ਤੋਂ ਬਾਅਦ ਵੀ ਸਰਕਾਰ ਸਾਨੂੰ ਅਧਿਆਪਕ ਨਹੀਂ ਮੰਨ ਰਹੀ, ਸਾਡੀਆਂ ਬਣਦੀਆਂ ਸੇਵਾਵਾਂ, ਸਾਡੇ ਸਾਡੇ ਜਿਹੜੇ ਬਣਦੇ ਲਾਭ ਉਹ ਸਾਨੂੰ ਨਹੀਂ ਦੇ ਰਹੀ ਹੈਗੀ।
ਤੇ ਤਨਖਾਹ ਕਿੰਨੀ ਕੁ ਹੈ ਜੀ ਤੁਹਾਡੀ?
ਤਨਖਾਹ ਸਰ ਗੁਜ਼ਾਰੇ ਜੋਗੀ ਤੇ ਹੈਗੀ ਆ, ਬਟ ਅਸੀਂ ਚਾਹੁੰਦੇ ਆ ਕਿ ਜਿਸ ਤਰ੍ਹਾਂ ਬਾਕੀ ਮੁਲਾਜ਼ਮਾਂ ਨੂੰ ਸਾਰੇ ਬੈਨੀਫਿਟ ਦਿੱਤੇ ਜਾਂਦੇ ਆ, ਉਹਨਾਂ ਤੇ ਪੇ ਕਮਿਸ਼ਨ ਲਾਗੂ ਕੀਤਾ ਜਾਂਦਾ ਹੈਗਾ ਵਾ ਜਾਂ ਡੀਏ ਦਿੱਤਾ ਜਾਂਦਾ ਵਾ, ਸਾਨੂੰ ਉਹ ਡੀਏ ਨਹੀਂ ਦਿੱਤਾ ਗਿਆ ਤੇ ਉਹਨਾਂ ਦੇ ਬਰਾਬਰ ਸਾਨੂੰ ਸਾਰਾ ਕੁਝ ਦਿੱਤਾ ਜਾਵੇ।
ਤੇ ਨਾਲੇ ਕਹਿੰਦੇ ਜੀ ਕ- ਅ, ਕੰਪਿਊਟਰ ਦਾ ਯੁੱਗ ਹੋ ਗਿਆ, ਉਹ ਸਾਰਾ ਕੁਝ ਜੀ ਕੰਪਿਊਟਰ ਦਾ ਹੀ ਆ, ਤੇ ਕੰਪਿਊਟਰ ਵਾਲੇ ਧਰਨੇ ਤੇ ਬੈਠੇ ਆ ਇਸ ਵੇਲੇ। ਤੇ ਸਰਕਾਰ ਨੂੰ ਮਾੜਾ ਮੋਟਾ ਧਿਆਨ ਧਿਊਨ, ਮਾਨ ਸਾਹਿਬ, ਮਾੜਾ ਮੋਟਾ ਇਹਨਾਂ ਵੱਲ ਵੀ ਦੇਖੋ। ਕੋਈ ਲੰਘਦੇ ਵੜਦੇ ਇੱਥੋਂ ਬ੍ਰੇਕ ਬਰੂਕ ਹੀ ਮਾਰ ਜਿਓ, ਇੱਕ ਅੱਧੇ ਮਿੰਟ ਨਾਲ ਕੀ ਹੁੰਦਾ, ਗੱਲ ਹੀ ਬੰਦਾ ਸੁਣ ਲਵੇ। ਤੇ ਹਾਂਜੀ ਭੈਣ ਜੀ, ਅ, ਤੁਸੀਂ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਦੇ ਅ, ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਆਏ ਆ ਨਾ, ਅੱਜ ਤੱਕ ਸਾਨੂੰ ਅਹਿਸਾਸ ਹੀ ਨਹੀਂ ਹੋਇਆ ਕਿ ਅਸੀਂ ਕਿਸੇ ਜੌਬ 'ਚ ਆ। ਠੀਕ ਹੈ, ਦਿਹਾੜੀਦਾਰ ਵਾਂਗੂ ਕੰਮ ਕਰਨ ਜਾਈਦਾ ਆ ਤੇ ਕੰਮ ਕਰਕੇ ਆ ਜਾਈਦਾ ਹੈ। ਨਾ ਸਾਨੂੰ ਇਹ ਸ਼ੋਰਟੀ ਹੈ ਕਿ ਕੱਲ ਨੂੰ ਅਸੀਂ ਮਰ ਜਾਣਾ, ਸਾਡੇ ਬੱਚਿਆਂ ਦਾ ਕੀ ਬਣਨਾ ਹੈ। ਨਾ ਸਾਨੂੰ ਇਹ ਸ਼ੋਰਟੀ ਹੈ ਕਿ ਜੇਕਰ ਸਾਡੀ ਅੱਜ ਸਰਵਿਸ ਖਤਮ ਹੋ ਜਾਂਦੀ ਤੇ ਸਾਡੇ ਆਉਣ ਵਾਲੇ ਕੱਲ ਦਾ ਕੀ ਬਣਨਾ ਆ। ਔਰ ਇਹੋ ਜਿਹੀ ਉਮਰ ਦੇ ਵਿੱਚ ਅਸੀਂ ਜੌਬ ਚੋਂ ਨਿਕਲਣਾ ਹੈ ਜਦੋਂ ਅਸੀਂ ਕਿਸੇ ਦੇ ਘਰ ਭਾਂਡੇ ਮਾਂਜਣ ਜੋਗੇ ਵੀ ਨਹੀਂ ਰਹਿਣਾ। ਠੀਕ ਹੈ, ਤੇ ਐਜੂਕੇਸ਼ਨ ਲਈ ਸੀ ਟੈਕਨੀਕਲ ਕਿ ਇੱਕ ਬੜੀ ਐਡਵਾਂਸ ਮਤਲਬ ਕੰਮ ਚੱਲ ਰਿਹਾ, ਉਹਦੇ ਵਿੱਚ ਅਸੀਂ ਐਜੂਕੇਸ਼ਨ ਲਵਾਂਗੇ, ਸਾਡੀ ਬੜੀ ਵਾਹ ਵਾਹ ਹੋਏਗੀ। ਬਟ ਜਦੋਂ ਅਸੀਂ ਇਸ ਫੀਲਡ 'ਚ ਆ ਗਏ ਹਾਂ, ਉਸ ਤੋਂ ਬਾਅਦ ਅਫਸੋਸ ਹੋ ਰਿਹਾ ਹੈ ਕਿ ਇਹ ਸਬਜੈਕਟ ਕਿਉਂ ਚੁਣਿਆ। ਔਰ ਅਗਾਂਹ ਆਪਣੇ ਬੱਚਿਆਂ ਨੂੰ ਵੀ ਸ਼ਾਇਦ ਅਸੀਂ ਇਸ ਫੀਲਡ ਦੇ ਵਿੱਚ ਨਾ ਆਉਣ ਦਈਏ, ਕਿਉਂਕਿ ਜੋ ਸਾਨੂੰ ਮਿਲਿਆ ਉਹ ਅਸੀਂ ਨਹੀਂ ਚਾਹੁੰਦੇ ਸਾਡੇ ਬੱਚਿਆਂ ਨੂੰ ਮਿਲੇ।
ਠੀਕ ਹੈ ਜੀ, ਇਹ ਤੇ ਵੀ ਬੀਬੀਆਂ ਨੇ ਆਪਣਾ ਦੁੱਖ ਦੱਸਿਆ। ਹੁਣ ਆਪਾਂ ਭਾਈਆਂ ਕੋਲ ਚੱਲਦੇ ਆਂ।
ਵੀਰ ਜੀ, ਅਹ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ
ਜੀ।
ਵੀਰ, ਜਿੱਦਾਂ ਭੈਣਾਂ ਨੇ ਆਪਣਾ ਦੁੱਖ ਦੱਸਿਆ ਆ ਵੀ ਤੁਸੀਂ ਇੱਥੇ ਇਸ ਵੇਲੇ ਆ ਬਿਲਕੁਲ ਸੜਕ ਦੇ ਕੰਢੇ, ਮਤਲਬ ਕੋਈ ਤੁਹਾਨੂੰ ਜਿੱਦਾਂ ਪ੍ਰਸ਼ਾਦਾ ਪ੍ਰਸ਼ੂਦਾ ਵੀ ਲੈ ਕੇ ਆਇਆ ਕਿ ਨਹੀਂ, ਆਪਣੇ ਕੋਲੋਂ ਹੀ ਆ ਸਾਰਾ ਕੁਝ?
ਇਹ ਜੀ ਕੋਈ ਨਹੀਂ ਲੈ ਕੇ ਆਇਆ, ਇਹ ਆਪਣਾ ਪੇਟ ਹੈ, ਆਪੇ ਹੀ ਵੇਖਣਾ ਪੈਣਾ ਹੈ। ਤੇ ਕੁਝ ਸਾਡੇ ਇੱਥੋਂ ਦੇ ਲੋਕਲ ਸਾਥੀ ਨੇ, ਉਹ ਇਸ ਚੀਜ਼ ਦਾ ਪ੍ਰਬੰਧ ਕਰਦੇ ਪਏ ਨੇ ਆਪਣੇ ਲੈਵਲ ਤੇ। ਤੇ
ਭਾਜੀ, ਦੁੱਖ ਕੀ ਆ? ਜਿੱਦਾਂ ਭੈਣਾਂ ਨੇ ਵੀ ਦੱਸਿਆ ਦੁੱਖ, ਤੁਸੀਂ ਵੀ ਅ, ਅ, ਕੋਈ ਸ਼ਾਇਦ ਮਾਨ ਸਾਹਿਬ ਦੇ ਕੋਈ ਮਨ ਦੇ ਵਿੱਚ ਮਿਹਰ ਹੀ ਪੈ ਜਾਵੇ।
ਜੀ ਮਿਹਰ ਤੇ ਹੋਣੀ ਚਾਹੀਦੀ ਸੀਗੀ, ਪਰ ਪਰਮਾਤਮਾ ਇਹਨਾਂ ਦੇ ਮਨ ਦੇ ਉੱਤੇ ਮਿਹਰ ਪਾਵੇ ਵੀ ਇਹਨਾਂ ਨੂੰ ਮੱਤ ਬਖਸ਼ੇ ਤੇ ਇਹਨਾਂ ਨੂੰ ਚੇਤਾ ਆ ਜੇ ਕਿ ਆਪਾਂ ਚਾਰ ਸਾਲ ਪਹਿਲਾਂ ਵਾਅਦਾ ਕੀ ਕੀਤਾ ਸੀਗਾ। ਇਹਨਾਂ ਦੇ ਧਰਨਿਆਂ ਦੇ ਵਿੱਚ ਆ ਕੇ ਸਾਨੂੰ ਮਿਲ ਮਿਲ ਕੇ ਕਹਿੰਦੇ ਸਨ ਵੀ ਸਾਡਾ ਵਾਅਦਾ ਏ ਵੀ ਜਦੋਂ ਸਾਡੀ ਸਰਕਾਰ ਆਏਗੀ ਤੇ ਆਪਾਂ ਧਰਨਾ ਨਹੀਂ ਲਾਉਣ ਦੇਵਾਂਗੇ ਤੇ ਕੋਈ ਧਰਨਾ ਨਹੀਂ ਲਾਵੇਗਾ। ਤੇ ਪਹਿਲੀ ਚੀਜ਼ ਤੇ ਇਹ ਧਰਨਾ ਲਾਉਣ ਤੇ ਅਹ, ਰੋਕਦੇ ਨੇ ਵੀ ਕੋਈ ਸਾਡੇ ਨਾਲ ਗੱਲ ਕਰ ਨਾ ਲਵੇ। ਦੂਜੀ ਗੱਲ, ਜੇ ਕੋਈ ਗੱਲ ਕਰਦਾ ਏ ਕਰਦਾ ਏ ਮੀਟਿੰਗ ਲੈਂਦੇ ਨੇ, ਦਿੰਦੇ ਨੇ, ਤੇ ਉਸ ਚੀਜ਼ ਦੇ ਉੱਤੇ ਇਹ ਖਰੇ ਨਹੀਂ ਉਤਰਦੇ। ਬਹੁਤੀ ਵਾਰੀ ਤੇ ਮੀਟਿੰਗਾਂ ਅੱਠ ਅੱਠ ਦਸ ਦਸ ਵਾਰੀ ਟਲ ਜਾਂਦੀਆਂ ਨੇ ਤੇ ਫਿਰ ਜਾ ਕੇ ਇੱਕ ਵਾਰੀ ਮੀਟਿੰਗ ਹੁੰਦੀ ਹੈ ਤੇ ਉਦੋਂ ਵੀ ਅਗਲੀ ਮੀਟਿੰਗ ਦਿੱਤੀ ਜਾਂਦੀ ਹੈ, ਹੱਲ ਦੇ ਉੱਤੇ ਫਿਰ ਵੀ ਨਹੀਂ ਉਤਰਿਆ ਜਾਂਦਾ ਇਹਨਾਂ ਵੱਲੋਂ। ਤੇ ਰਹੀ ਗੱਲ ਵੀ ਜਿਹੜੀਆਂ ਸਾਡੀਆਂ ਲੋੜਾਂ ਕੀ ਨੇ, ਜਿੱਦਾਂ ਕਿ ਪਹਿਲੇ ਪੁੱਛਦੇ ਪਏ ਕਿ ਸਾਡੀਆਂ ਜ਼ਰੂਰਤਾਂ ਕੀ ਨੇ, ਸਾਡੇ ਮੰਗਾਂ ਕੀ ਨੇ, ਹਾਂਜੀ। ਤੇ ਜੀ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੀਆਂ ਉਹੀ ਮੰਗਾਂ ਨੇ ਜਿਹੜੀਆਂ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਦੇ ਦਾਂਗੇ, ਪਰ ਦਿੱਤੀਆਂ ਨਹੀਂ ਹੈਗੀਆਂ। ਅਸੀਂ ਆਪਣੇ ਹੱਕ ਮੰਗਦੇ ਪਏ ਹਾਂ, ਕੋਈ ਫਾਲਤੂ ਦੀ ਚੀਜ਼ ਨਹੀਂ ਮੰਗਦੇ ਪਏ। ਬੜੀ ਵਾਰੀ ਘੁਮਾ ਘੁਮਾ ਕੇ ਹਾਂ ਚੀਜ਼ ਪੁੱਛ ਲਈ ਜਾਂਦੀ ਹੈ ਵੀ ਤੁਹਾਡੀ ਤਨਖਾਹ ਕਿੰਨੀ ਹੈ, ਤੁਹਾਡੀ ਤਨਖਾਹ ਕਿੰਨੀ ਹੈ। ਠੀਕ ਹੈ ਜੀ, ਤਨਖਾਹ ਹਰ ਇੱਕ ਅਹ, ਮੁਲਾਜ਼ਮ ਦੀ ਉਹਦੀ ਕਾਬਲੀਅਤ ਤੇ ਉਹਦੀ ਪੋਸਟ ਦੇ ਹਿਸਾਬ ਨਾਲ ਹੁੰਦੀ ਹੈ ਜੀ। ਠੀਕ ਹੈ ਜੀ, ਤੇ ਹਰ ਚੀਜ਼ ਦੇ ਵਿੱਚ ਸਮੇਂ ਤੋਂ ਸਮੇਂ ਇਜ਼ਾਫਾ ਹੁੰਦਾ ਹੈ। ਉਹ ਇਜ਼ਾਫਾ ਜਿਹਨੂੰ ਆਪਾਂ ਪੇ ਕਮਿਸ਼ਨ ਕਹਿੰਦੇ ਆ, ਪੰਜਵਾਂ ਪੇ ਕਮਿਸ਼ਨ ਉਹ ਬੜੀ ਦੇਰ ਦਾ ਐਕਸਪਾਇਰ ਹੋ ਚੁੱਕਾ ਹੈ। ਛੇਵਾਂ ਇਹਨਾਂ ਨੇ ਲਾਗੂ ਕੀਤਾ, ਬਾਕੀ ਮੁਲਾਜ਼ਮਾਂ ਤੇ ਵੀ ਬੜੀ ਦੇਰੀ ਬਾਅਦ ਲਾਗੂ ਕੀਤਾ, ਸਾਡੇ ਤੇ ਉਹ ਵੀ ਨਹੀਂ ਕੀਤਾ। ਦੂਜੀ ਚੀਜ਼ ਫਿਰ ਜਿਹੜਾ ਪਿਛਲੀ ਵਾਰੀ ਸਾਡਾ ਧਰਨਾ ਸੀਗਾ, ਉਦੋਂ ਸਾਡੀ ਮੰਗ ਸੀਗੀ ਕਿ ਜਿੰਨੀ ਦੇਰ ਤੱਕ ਤੁਹਾਡੇ ਕੋਲ ਪੇ ਕਮਿਸ਼ਨ ਨਹੀਂ ਸਰਦਾ, ਵੀ ਚਲੋ ਸਰਕਾਰ ਹੈ ਹੀ ਮਾੜੀ ਹੈ, ਮਾਤੜਾਂ ਦੀ ਹੈ, ਜਿੱਦਾਂ ਪਹਿਲੇ ਪੀਪਾ ਸਰਕਾਰ ਸੀਗੀ, ਹੁਣ ਡਰਮ ਵਾਲੀ ਸਰਕਾਰ ਆ ਗਈ ਹੈ, ਚਲੋ। ਅਹ
ਪਰ ਮਾਨ ਸਾਹਿਬ ਦਾ ਪਾਪਾ ਤਾਂ ਆਪ ਕਹਿੰਦੇ ਵੀ ਮਾਸਟਰ ਹੁੰਦਾ ਸੀ।
ਜੀ ਉਹਨਾਂ ਦਾ ਕਹਿਣਾ ਹੈ ਕਿ ਮਾਸਟਰ ਹੁੰਦਾ ਸੀਗਾ, ਸ਼ਾਇਦ ਉਹ ਬਦਲਾ ਹੀ ਲੈਣਾ ਚਾਹੁੰਦਾ ਹੈ ਕਿਸੇ ਵਜ੍ਹਾ ਕਰਕੇ, ਵੀ ਸ਼ਾਇਦ ਭਾਪੇ ਨੇ ਕੁੱਟਿਆ ਜ਼ਿਆਦਾ ਹੋਊਗਾ, ਨਹੀਂ ਪੜ੍ਹਦਾ ਹੋਊਗਾ ਤਾਂ ਕਹਿੰਦਾ ਹੋਊਗਾ ਕਿ ਮਾਸਟਰ ਹੀ ਰਗੜਨੇ ਆ, ਤੇ ਉਸ ਪੁਆਇੰਟ ਆਫ View ਦੇ ਨਾਲ ਲੱਗਾ ਹੋਇਆ ਉਹ। ਮੇਰੀ ਸਮਝ ਦੇ ਮੁਤਾਬਕ ਤੇ ਇਹੀ ਚੀਜ਼ ਹੈ
ਤਾਂ ਮਾਨ ਸਾਹਿਬ ਤੁਹਾਨੂੰ ਬਚਪਨ ਚੇਤੇ ਕਰਾਤਾ ਭਰਾ ਨੇ।
ਜੀ। ਸਾਫ਼ ਹੀ ਗੱਲ ਹੈ ਜੀ, ਅਹ ਬੱਚਿਆਂ ਦੇ ਜਿਹੜੇ ਅਹ, ਕਾਰ ਵਿਹਾਰ ਨੇ ਜਾਂ ਜਿਹੜੀਆਂ ਆਦਤਾਂ ਨੇ, ਉਹ ਤੋਂ ਪਤਾ ਲੱਗ ਜਾਂਦਾ ਉਹਦੀ ਪਰਵਰਿਸ਼ ਹੋਈ ਕਿੱਦਾਂ ਦੀ ਹੈ। ਠੀਕ ਹੈ ਜੀ, ਤੇ ਮੇਰੇ ਹਿਸਾਬ ਨਾਲ ਤੇ ਉਹ ਬਦਲੇ ਲੈਣ ਦੀ ਹੀ ਅਹ, ਮਾਨਸਿਕਤਾ ਦੇ ਨਾਲ ਲੱਗੇ ਹੋਏ ਨੇ। ਜੇ ਉਹ ਸਿੱਖਿਆ ਕ੍ਰਾਂਤੀ ਦੇ ਜਾਂ ਸਿੱਖਿਆ ਦੇ ਹੱਕ ਵਿੱਚ ਇੰਨੇ ਹੀ ਹੁੰਦੇ ਤੇ ਮਾਸਟਰਾਂ ਨੂੰ ਜਾਂ ਹੋਰ ਅਧਿਆਪਕਾਂ ਨੂੰ, ਮੈਂ ਇਕੱਲੇ ਆਪਣੀ ਗੱਲ ਨਹੀਂ ਕਰ ਰਿਹਾ,
ਕਹਿੰਦੇ ਮਾਸਟਰ ਨੂੰ ਕੁੱਟ-ਕੁੱਟ ਵੀ ਪਈ ਆ ਇੱਕ ਦਿਨ।
ਇਹ ਇੱਕ ਦਿਨ ਨਹੀਂ, ਕਈ ਵਾਰੀ ਕੁੱਟ ਪਈ ਆ ਸਾਡੇ ਕਈ ਸਾਥੀ।
ਹੁਣ ਤਾਂ ਭਾਈ ਤੁਸੀਂ ਕੁੱਟ ਖਾ ਖਾ ਵੀ ਪੱਕੇ ਹੋਣੇ ਸਾਰੇ।
ਵੇਖੋ ਜੀ, ਹਾਂ ਚੀਜ਼ ਨਾ ਤੇ ਬੱਚੇ ਨੂੰ ਮਾਰਨਾ ਕੋਈ ਚੰਗੀ ਚੀਜ਼ ਹੈ ਤੇ ਨਾ ਅਧਿਆਪਕ ਨੂੰ ਹੀ ਮਾਰਨਾ ਚੰਗੀ ਚੀਜ਼ ਹੈ। ਇਹ ਤੇ ਆਪਣੇ ਆਪ ਦੇ ਵਿੱਚ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਨੇ ਵੀ ਇਹੋ ਜਿਹੇ ਮਾਸਟਰਾਂ ਨੇ ਕਿਹੜੀਆਂ ਅਹ, ਆਤੰਕਵਾਦ ਫੈਲਾ ਦਿੱਤਾ ਹੈ ਜਿਹਦੇ ਵਾਸਤੇ ਉਹਨਾਂ ਨੂੰ ਡਾਂਗ ਚੁੱਕਣੀ ਪੈ ਗਈ। ਠੀਕ ਹੈ ਜੀ, ਆਪਣੇ ਹੱਕ ਹੀ ਮੰਗਦੇ ਪਏ ਆ, ਕੋਈ ਇਹੋ ਜਿਹੀ ਕ- ਗਲਤ ਨਹੀਂ ਕੀਤੀ ਜਾਂ ਕੋਈ ਇਹੋ ਜਿਹੀ ਹੁੱਲੜਬਾਜ਼ੀ ਤਾਂ ਨਹੀਂ ਕੀਤੀ ਜਾਂ ਕੋਈ ਨੁਕਸਾਨ ਤਾਂ ਨਹੀਂ ਕੀਤਾ। ਸਗੋਂ ਇਹਨਾਂ ਦੇ ਉੱਤੇ ਕਾਰਵਾਈ ਬਣਦੀ ਆ ਵੀ ਜਿਹੜਾ ਕੋਈ ਬੰਦਾ ਪ੍ਰਸ਼ਾਸਨ ਦੇ ਨਾਲ ਸਹਿਮਤ ਹੋ ਕੇ ਤੇ ਆਪਣਾ ਮੰਗਾਂ ਰੱਖਣੀਆਂ ਚਾਹੁੰਦਾ ਏ, ਕੋਈ ਧਰਨਾ ਲਾਉਂਦਾ ਪਿਆ ਏ ਜਾਂ ਪ੍ਰਸ਼- ਪ੍ਰਦਰਸ਼ਨ ਕਰਦਾ ਪਿਆ ਏ, ਉਹਨਾਂ ਦੇ ਉੱਤੇ ਡਾਂਗਾਂ ਸੋਟੇ ਮਾਰੇ ਜਾਂਦੇ ਆ, ਉਹਨਾਂ ਦੇ ਸੱਟਾਂ ਲੱਗੀਆਂ ਨੇ। ਈਵਨ ਮੈਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦਾ ਵੀ ਸਾਡੇ ਨਾਲ ਬੀਬੀਆਂ ਵੀ ਸਾਡੇ ਨਾਲ ਅਹ, ਇਸ ਧਰਨਿਆਂ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਖਿੱਚਾ ਧੂਈ ਦੇ ਵਿੱਚ ਉਹਨਾਂ ਦੀ ਅਹ, ਚਲੋ ਕਿ ਰਿਸਪੈਕਟ ਦਾ ਧਿਆਨ ਨਹੀਂ ਰੱਖਿਆ ਜਾਂਦਾ ਤੇ ਮੈਨੂੰ ਕਹਿਣ ਦੇ ਵਿੱਚ ਤੇ ਝਿਜਕ ਆ ਰਹੀ ਹੈ, ਮੈਂ ਉਸ ਚੀਜ਼ ਦੇ ਤੇ ਨਹੀਂ ਜਾਂਦਾ, ਪਰ ਤੁਸੀਂ ਸਮਝ ਜਾਓ ਕਿ ਮੈਂ ਕਿਹੜੀ ਚੀਜ਼ ਕਹਿੰਦਾ ਕਹਿੰਦਾ ਰੁਕ ਗਿਆ ਏ। ਉਹ ਆਪਾਂ ਨੂੰ ਕਿਸੇ ਨੂੰ ਵੀ ਜਿਹੜਾ ਸਮਾਜਿਕ ਪ੍ਰਾਣੀ ਹੈਗਾ ਏ, ਜਿਹੜਾ ਪਰਿਵਾਰ ਦੇ ਵਿੱਚ ਰਹਿੰਦਾ ਬਹਿੰਦਾ ਏ, ਉਹਨੂੰ ਆਹ ਚੀਜ਼ ਕਦੀ ਵੀ ਨਹੀਂ ਚੰਗੀ ਲੱਗੇਗੀ ਵੀ ਮੇਰੇ ਨਾਲ ਆਈ ਜਿਹੜੀ ਅਹ, ਕੋਈ ਸਾਡੇ ਸੀ- ਅਹ, ਸਾਥੀ ਨੇ, ਜਿਹੜੇ ਸਾਡੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨਾਲ ਕਿ ਇਦਾਂ ਦਾ ਸਲੂਕ ਹੋਏ। ਕਿਸੇ ਦੀ ਚੁੰਨੀ ਫਟ ਗਈ ਹੈ, ਕਿਸੇ ਦੇ ਵਾਲ ਖਿੱਲਰ ਗਏ ਨੇ, ਕੀ ਇਹ ਸ਼ੋਭਾ ਦਿੰਦਾ ਏ? ਇਹ ਉਹੀ ਕਹਿੰਦਾ ਹੈਗਾ ਮੈਂ ਧੀਆਂ ਭੈਣਾਂ ਨੂੰ ਸੜਕ ਦੇ ਉੱਤੇ ਨਹੀਂ ਆਉਣ ਦੇਵਾਂਗਾ। ਤੇ ਮੈਨੂੰ ਹਾਂ ਦੱਸਿਆ ਜਾਏ ਵੀ ਇਹ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਸਵਾਲ ਪੁੱਛੇ ਜਾਣ। ਮੈਂ ਆਹੀ ਸਵਾਲ ਪੁੱਛਦਾ ਕਿ ਕੰਪਿਊਟਰ ਦਾ ਵਿਸ਼ਾ ਵਿਸ਼ਾ ਨਹੀਂ ਹੈਗਾ? ਦੂਜੀ ਗੱਲ, ਉਹਨੂੰ ਵਿਸ਼ੇ ਨੂੰ ਪੜ੍ਹਾਉਣ ਵਾਲੇ ਅਧਿਆਪਕ ਅਧਿਆਪਕ ਨਹੀਂ ਹੈਗੇ? ਤੇ ਜੇ ਉਹ ਅਧਿਆਪਕ ਨੇ ਤੇ ਕੀ ਉਹਦੇ ਅਧਿਆਪਕਾਂ ਵਾਲੇ ਹੱਕ ਉਹਨੂੰ ਮਿਲਣੇ ਨਹੀਂ ਚਾਹੀਦੇ? ਕੀ ਉਸ ਅਧਿਆਪਕ ਦੇ ਪਰਿਵਾਰ ਵਿੱਚ ਮੈਂਬਰ ਨਹੀਂ ਹੈਗੇ? ਕੀ ਉਹ ਬੁੱਢਾ ਨਹੀਂ ਹੋਊਗਾ? ਕੀ ਉਹਦੀਆਂ ਬੁਢਾਪੇ ਵਿੱਚ ਕੋਈ ਲੋੜਾਂ ਨਹੀਂ ਹੋਣਗੀਆਂ? ਪੈਨਸ਼ਨ ਤੇ ਇਹਨਾਂ ਨੇ ਸਾਰਿਆਂ ਦੀ ਖਤਮ ਕੀਤੀ ਆ, ਤੁਹਾਨੂੰ ਕੋਈ ਐਕਸਟਰਾ ਤਨਖਾਹ ਦਿੰਦੇ ਪਏ ਜਿਹਦੇ ਨਾਲ ਅਸੀਂ ਕੋਈ ਬਾ- ਆਪਣੇ ਬੁਢਾਪੇ ਵੇਲੇ ਕੋਈ ਵੱਖਰਾ ਕਾਰੋਬਾਰ ਖੋਲ੍ਹ ਲੈਣਾ ਹੈ? ਸਾਨੂੰ ਤਾਂ ਹੁਣ ਇਸ ਵੇਲੇ ਲ- ਅਹ, ਅਹ, ਚਲੋ ਕਿ ਰੋਟੀਆਂ ਦੇ ਲਾਲੇ ਪਏ ਹੋਏ ਨੇ। ਮਹਿੰਗਾਈ ਚੌਦਾਂ ਪੰਦਰਾਂ ਪਰਸੈਂਟ ਦੇ ਹਿਸਾਬ ਨਾਲ ਵੱਧਦੀ ਜਾਂਦੀ ਪਈ ਹੈ। ਡੀਏ ਇਹਨਾਂ ਕੋਲ ਨਹੀਂ ਦਿੱਤਾ ਗਿਆ, ਬਾਕੀਆਂ ਨੂੰ ਨਹੀਂ ਦਿੱਤਾ ਗਿਆ, ਸਾਨੂੰ ਤੇ ਉਹੀ ਚੀਜ਼ ਛੱਡ ਦਿੱਤੀ ਜਾਏ। ਠੀਕ ਹੈ ਜੀ।
ਪਰ ਭਾਜੀ, ਮੈਂ ਤਾਂ ਕਹਿੰਦਾ ਵੀ ਤੁਸੀਂ ਆ ਪੜ੍ਹਾਈ ਵਾਲਾ ਵਿਸ਼ਾ ਬੁਸ਼ਾ ਛੱਡ ਕੇ ਕੋਈ ਵੋਟਾਂ ਬਾਟਾਂ 'ਚ ਖੜ੍ਹਨ ਲੱਗ ਪਓ। ਉਹ ਲੀਡਰਾਂ ਦਾ ਸੂਤ ਆ ਇਸ ਵੇਲੇ, ਆਹ ਜਿਹੜੇ ਪੜ੍ਹੇ ਲਿਖੇ ਆ, ਦੇਖੋ ਆਹ ਦਰੀਆਂ ਵਿਛਾ ਕੇ ਬੈਠੇ ਆ।
ਬਿਲਕੁਲ ਜੀ, ਇਹ ਇਹੀ ਚਾਹੁੰਦੇ ਆ ਕਿ ਕੋਈ ਪੜ੍ਹੇ ਨਾ ਤੇ ਜਿੱਡਾ ਵੱਡਾ ਗੱਪੀ ਓਡਾ ਵੱਡਾ ਮੰਤਰੀ। ਤੇ ਮੇਰੇ ਖਿਆਲ 'ਚ ਤੇ ਸ਼ਾਇਦ ਇਹੀ ਚਾਹੁੰਦੇ ਨੇ, ਤਾਂ ਹੀ ਇਹ ਕੰਪਿਊਟਰ ਦੇ ਵਿਸ਼ੇ ਨੂੰ ਐਡਾ ਬੈਕਫੁੱਟ ਤੇ ਲੈ ਕੇ ਜਾਂਦੇ ਪਏ ਨੇ। ਏ ਆਈ ਦਾ ਜ਼ਮਾਨਾ ਹੈ। ਸਾਡੇ ਨਾਲ ਦੇ ਕੁਛ ਇਦਾਂ ਦੇ ਅਧਿਆਪਕ ਸਾਥੀ ਨੇ ਜਿਨ੍ਹਾਂ ਨੇ ਆਪਣੇ ਰੋਬੋਟ ਤਿਆਰ ਕੀਤੇ ਨੇ, ਆਪਣੇ ਬੋਟ ਤਿਆਰ ਕੀਤੇ ਨੇ। ਸਾਡੇ ਉਹ ਸਾਥੀ ਨੇ ਜਿਨ੍ਹਾਂ ਨੇ ਨਾਸਾ ਤੋਂ ਸਰਟੀਫਿਕੇਟ ਲਏ ਨੇ, ਨਾਸਾ ਵੱਲੋਂ ਸਨਮਾਨਿਤ ਟੀਚਰ ਨੇ। ਤੇ ਸਾਡੇ ਵੱਲੋਂ ਅਹ, ਸਾਡੇ ਵਿਸ਼ੇ ਦੇ ਹੀ ਕੁਛ ਅਧਿਆਪਕ ਇਹੋ ਜਿਹੇ ਨੇ ਜਿਹੜੇ ਸਟੇਟ ਅਵਾਰਡੀ ਵੀ ਨੇ, ਕੁਛ ਇਹੋ ਜਿਹੇ ਨੇ ਜਿਹੜੇ ਨੈਸ਼ਨਲ ਅਵਾਰਡੀ ਵੀ ਹੈਗੇ ਨੇ।
ਤੇ ਮੇਰਾ ਆਹੀ ਸਵਾਲ ਏ ਵੀ ਜੇ ਉਹ ਅਧਿਆਪਕ ਐਡੇ ਕਾਬਲ ਸਨ, ਉੱਥੋਂ ਤੱਕ ਪੁੱਜ ਗਏ ਨੇ, ਇੰਨੀਆਂ ਡਿਗਰੀਆਂ ਵਾਲੇ ਸਨ, ਤੇ ਕੀ ਉਹਨਾਂ ਨੂੰ ਆਪਣੇ ਹੱਕ ਲੈਣ ਦਾ ਹੱਕ ਵੀ ਨਹੀਂ ਹੈਗਾ? ਕੀ ਉਹ ਆਪਣੇ ਹੱਕਾਂ ਵਾਸਤੇ ਵੀ ਆਵਾਜ਼ ਨਹੀਂ ਚੁੱਕ ਸਕਦੇ? ਦੂਸਰੀ ਗੱਲ, ਕੀ ਉਹਨਾਂ ਨੂੰ ਹੱਕ ਟਾਈਮ ਦੇ ਦੇ ਦਿੱਤੇ ਨੇ? ਇਹ ਬਾਰ-ਬਾਰ ਕਹਿੰਦੇ ਨੇ ਕਿ ਹਾਂਜੀ, ਅਹ, ਜਿਹੜਾ ਵੀ ਕੋਈ ਧਰਨਾ ਲਾਉਂਦਾ ਏ, ਅੱਜ ਦੀ ਤਰੀਕ ਵਿੱਚ ਇਹਨਾਂ ਦਾ ਦ੍ਰਿਸ਼ਟੀਕੋਣ ਹੀ ਹੋ ਰਿਹਾ। ਗੱਲ ਸੁਣਨ ਦੀ ਬਜਾਏ ਕੋਈ ਨਵਾਂ ਹੀ ਅਹ, ਜੁਮਲਾ ਬਣਾ ਕੇ ਤੇ ਮੀਡੀਆ ਦੇ ਵਿੱਚ ਪ੍ਰਚਾਰ ਕਰ ਦਿੱਤਾ ਜਾਂਦਾ ਏ। ਸੋਸ਼ਲ ਮੀਡੀਆ ਦੀ ਸਰਕਾਰ ਹੈ, ਸੋਸ਼ਲ ਮੀਡੀਆ ਦੇ ਸਹਾਰੇ ਨਾਲ ਲੋਕਾਂ ਨੂੰ ਬੇਵਕੂਫ ਬਣਾਉਂਦੀ ਚੱਲਦੀ ਜਾ ਰਹੀ ਹੈ। ਬਾਕੀ ਅਹ, ਜਿਹੜੀ ਸੱਚਾਈ ਆ, ਉਹ ਤਾਂ ਲੋਕ ਇਹਨਾਂ ਨੂੰ ਦੱਸਣਗੇ ਹੁਣ।
ਠੀਕ ਹੈ ਜੀ। ਚੱਲ ਵੇ ਮਲਕੀਤ ਸਿੰਘ, ਚੱਲੀਏ ਤਰਨ ਤਾਰਨ ਦੀ ਪਵਿੱਤਰ ਧਰਤੀ ਦੇ ਉੱਤੇ। ਭਾਈ, ਸੜਕਾਂ ਦੇ ਕੰਡਾਰੇ ਦੇ ਉੱਤੇ ਦੁੱਖ ਹੀ ਦੁੱਖ ਆ ਭਾਈ। ਇਹ ਕੋਈ ਲੀਡਰ ਕੋਈ ਬ੍ਰੇਕ ਬਰੂਕ ਮਾਰੂਗਾ ਤੇ ਫੇਰ ਹੀ ਸੁਣੂਗਾ, ਇੱਥੇ ਨਹੀਂ ਕੋਈ ਰੁਕਦਾ ਭਾਈ। ਇਹ ਹਾਲਾਤ।